ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਰੋਜ਼ਾਨਾ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ bathinda ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਲੁਟੇਰੇ ਜਾਂ ਫਿਰ ਤਿੰਨ ਚੋਰ ਕਹਿ ਲਓ, ਜਿਹੜੇ petrol pump ਤੇ ਆਂਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। CCTV ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ petrol pump ਤੇ CCTV ਲੱਗੇ ਹੋਏ ਸੀ, ਉਸ ਦੇ ਵਿੱਚ ਪੂਰੀ ਵਾਰਦਾਤ ਕੈਦ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਲੁਟੇਰੇ ਪਹਿਲੇ petrol pump ਤੇ ਆਂਦੇ ਨੇ, ਸਿਕਿਉਰਟੀ ਗਾਰਡ ਜਿਹੜਾ ਸੁੱਤਾ ਪਿਆ ਸੀ ਉਸ ਨੂੰ ਉਠਾਉਂਦੇ ਨੇ ਕਿ ਪੈਟਰੋਲ ਪਾ ਦੇ ਆ ਕੇ ਬਾਹਰ, ਤੇ ਜਦੋਂ ਸਿਕਿਉਰਟੀ ਗਾਰਡ ਵਿਚਾਰਾ ਨੀਂਦ ਦੇ ਵਿੱਚ ਬਾਹਰ ਪੈਟਰੋਲ ਪਾਉਣ ਲਈ ਆਂਦਾ ਹੈ ਤਾਂ ਇੱਕ ਚੋਰ ਦੇ ਵੱਲੋਂ ਜਾਂ ਇੱਕ ਲੁਟੇਰੇ ਦੇ ਵੱਲੋਂ ਕਹਿ ਲਓ ਕਿ ਉਸੇ ਕਮਰੇ ਦੇ ਵਿੱਚ ਜਾ ਕੇ, ਜਿੱਥੇ ਸਿਕਿਉਰਟੀ ਗਾਰਡ ਸੁੱਤਾ ਪਿਆ ਸੀ, ਉੱਥੇ ਜਾ ਕੇ ਬਾਰਾਂ ਬੋਰ ਦੀ ਰਾਈਫਲ ਅਤੇ ਪੰਜ ਜਿੰਦਾ ਕਾਰਤੂਸ ਅਤੇ ਸਿਕਿਉਰਟੀ ਗਾਰਡ ਦਾ ਮੋਬਾਈਲ ਫੋਨ ਚੋਰੀ ਕਰ ਲਿਆ ਜਾਂਦਾ ਹੈ। ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਇਹ ਲੁਟੇਰੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸਿਕਿਉਰਟੀ ਗਾਰਡ ਦੇ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੂਰੀ ਵਾਰਦਾਤ bathinda ਦੇ ਵਿੱਚ ਇਸ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੜੀ ਹੀ ਚਲਾਕੀ ਦੇ ਨਾਲ ਇਹ ਲੁਟੇਰੇ petrol pump ਤੇ ਆਉਂਦੇ ਨੇ ਤੇ petrol pump ਤੇ ਆਏ ਸੁੱਤੇ ਹੋਏ ਸਿਕਿਉਰਟੀ ਗਾਰਡ ਨੂੰ ਉਠਾਉਂਦੇ ਨੇ ਕਿ ਬਾਹਰ ਆ ਕੇ ਪੈਟਰੋਲ ਪਾ ਦੇ, ਤੇ ਜਿਵੇਂ ਹੀ ਸਿਕਿਉਰਟੀ ਗਾਰਡ ਬਾਹਰ ਆਂਦਾ ਏ ਤਾਂ ਇੱਕ ਲੁਟੇਰਾ ਉਸਦੇ ਕਮਰੇ ਦੇ ਵਿੱਚ ਜਾ ਕੇ ਬਾਰਾਂ ਬੋਰ ਦੀ ਰਾਈਫਲ, ਪੰਜ ਜਿੰਦਾ ਕਾਰਤੂਸ ਅਤੇ ਉਸ ਦਾ ਮੋਬਾਈਲ ਫੋਨ ਚੁੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਵਾਰਦਾਤ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੱਸ ਦਈਏ ਕਿ bathinda ਦੇ ਜੋਧਪੁਰ ਰਮਾਣਾ ਪਿੰਡ ਦੇ ਕੋਲ ਰਿਲਾਇੰਸ petrol pump ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਨੀਂਦ ਦੇ ਵਿੱਚ ਜਿਹੜਾ ਸਿਕਿਉਰਟੀ ਗਾਰਡ ਸੀਗਾ, ਇਸ ਦਾ ਫਾਇਦਾ ਚੁੱਕਦੇ ਹੋਏ ਇਹ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਲਗਾਤਾਰ ਸੂਬੇ ਦੇ ਵਿੱਚ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚੋਰਾਂ ਲੁਟੇਰਿਆਂ ਦਾ ਆਤੰਕ ਜਿਹੜਾ ਆ ਸੂਬੇ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ bathinda police ਇਸ ਪੂਰੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ bathinda police ਨੇ, ਤੇ bathinda police ਵੱਲੋਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਜਿਸ ਦੇ ਤਹਿਤ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਤੇ ਐਸਪੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕੀ ਕੁਝ ਕਿਹਾ ਹੈ, ਪੁਲਿਸ ਦੇ ਵੱਲੋਂ ਕੀ ਜਾਂਚ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਥਾਣਾ ਸਦਰ bathinda ਦਾ ਏਰੀਆ ਹੈਗਾ, ਜਿਹਦੇ ਵਿੱਚ ਜੋਧਪੁਰ ਪਰਮਾਣਾ ਪਿੰਡ ਪੈਂਦਾ। ਉੱਥੇ ਰਾਤ ਨੂੰ ਤਕਰੀਬਨ ਦੋ ਸਵਾ ਦੋ ਦੇ ਕਰੀਬ ਜਿਹੜੇ ਹੈਗੇ ਤਿੰਨ ਨੌਜਵਾਨ ਮੋਟਰਸਾਈਕਲ ਦੇ ਉੱਪਰ petrol pump ਤੇ ਆਉਂਦੇ ਆ ਤੇ ਜਦ ਉਹਨਾਂ ਨੂੰ ਅਹ, ਪੈਟਰੋਲ ਭਰਨ ਵਾਸਤੇ ਜਿਹੜੇ ਹੈਗੇ ਗਾਰਡ ਜਿਹੜਾ ਸੀਗਾ ਉਹਨੂੰ ਕਹਿੰਦੇ ਆ। ਜਦੋਂ ਪੈਟਰੋਲ ਭਰਨ ਵਾਸਤੇ ਜਾਂਦਾ ਤਾਂ ਉਹਦੀ ਜਿਹੜੀ ਹੈਗੀ ਰਾਈਫਲ ਜਿਹੜੀ ਹੈਗੀ ਤੇ ਨਾਲ ਇੱਕ ਬੈਗ ਜਿਹੜਾ ਚੋਰੀ ਕਰਕੇ ਉੱਥੋਂ ਲੈ ਜਾਂਦੇ ਆ।
ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਅਹ, ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ। ਸਾਡੀ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਨੇ, ਥਾਣਾ ਸਦਰ ਬਠਿੰਡਾ ਦੀ ਟੀਮ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ, ਡੀਐਸਪੀ ਡੀ ਸਾਹਿਬ, ਡੀਐਸਪੀ ਦਿਹਾਤੀ, ਇਹ ਸਾਰੀਆਂ ਟੀਮਾਂ ਸਾਡੀ ਜਿਹੜੀ ਹੈਗੀ ਇਸ ਅਹ, ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵਾਰਦਾਤ ਨੂੰ ਟਰੇਸ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਜਲਦੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਟਰੇਸ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਰਾਉਂਡ ਸੀ ਤੇ ਕਿੰਨੇ ਕਿੰਨੇ ਵੈਪਨ ਸੀ, ਕਿਹੜੀ ਵੈਪਨ ਸੀ?
ਇੱਕ ਰਾਈਫਲ ਸੀਗੀ ਜਿਹੜੀ ਅਰਾਊਂਡ ਸ਼ਾਇਦ ਚਾਰ ਜਾਂ ਪੰਜ ਸੀਗੇ ਤੇ ਬੈਗ ਦੇ ਵਿੱਚ ਉਹਦਾ ਕੋਈ ਅਹ, ਸ਼ਾਇਦ ਮੋਬਾਈਲ ਫੋਨ ਜਾਂ ਕੁਝ ਹੋਰ ਅ, ਸਮਾਨ ਵੀ ਸੀਗਾ, ਨਕਦੀ ਵਗੈਰਾ ਨਹੀਂ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸੀਗਾ।
ਇਹ ਖੋਹ ਕੇ ਲੱਗੀ ਹੈ ਜਾਂ ਵੈਸੇ ਚੋਰੀ ਕਰਕੇ?
ਨਹੀਂ, ਖੋਹ ਤਾਂ ਹੁੰਦੀ ਜਦੋਂ ਹੱਥ ਦੇ ਵਿੱਚੋਂ ਕੋਈ ਚੀਜ਼ ਸਨੈਚ ਕਰਨੀ। ਜਦੋਂ ਬੰਦਾ ਉਹ petrol pump ਤੇਲ ਭਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਰਾਈਫਲ ਜਿਹੜੀ ਆਪਣੀ ਅੰਦਰ ਛ- ਅਹ ਛੱਡ ਕੇ ਗਿਆ, ਚਲਾ ਗਿਆ। ਉਹ ਫਿਰ ਅੰਦਰ ਐਂਟਰ ਹੁੰਦੇ, ਅੰਦਰੋਂ ਐਂਟਰ ਕਰਕੇ ਜਿਹੜੀ ਉਹਦੀ ਰਾਈਫਲ ਚੋਰੀ ਕਰਕੇ ਲੈ ਕੇ ਗਏ।
ਇਹ ਸਿਕਿਉਰਟੀ ਗਾਰਡ ਦੀ ਪਾ ਰਹੇ ਰਾਤ ਨੂੰ?
ਹਾਂਜੀ ਜੀ, ਸਿਕਿਉਰਟੀ ਗਾਰਡ ਸੀਗਾ ਬੰਦਾ ਆਪਣਾ। ਹਾਂ, ਇਹ ਜਿਹੜੀ ਪਿਛਲੀ ਵਾਰਦਾਤ ਸੀਗੀ ਉਹ ਵੀ ਸਾਡੇ ਵੱਲੋਂ ਟਰੇਸ ਕਰ ਲਈ ਗਈ ਸੀਗੀ ਤੇ ਇਸ ਸੰਬੰਧੀ ਵੀ ਜਿਹੜੀ ਹੈਗੀ ਸਾਡੇ ਵੱਲ ਵੱਖ ਵੱਖ ਟੀਮਾਂ ਲਗਾ ਦਿੱਤੀਆਂ ਗਈਆਂ ਤੇ ਜਲਦੀ।
ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਰੋਜ਼ਾਨਾ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ bathinda ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਲੁਟੇਰੇ ਜਾਂ ਫਿਰ ਤਿੰਨ ਚੋਰ ਕਹਿ ਲਓ ਜਿਹੜੇ petrol pump ਤੇ ਆਂਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। CCTV ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ petrol pump ਤੇ CCTV ਲੱਗੇ ਹੋਏ ਸੀ ਉਸ ਦੇ ਵਿੱਚ ਪੂਰੀ ਵਾਰਦਾਤ ਕੈਦ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਲੁਟੇਰੇ ਪਹਿਲੇ petrol pump ਤੇ ਆਂਦੇ ਨੇ, ਸਿਕਿਉਰਟੀ ਗਾਰਡ ਜਿਹੜਾ ਸੁੱਤਾ ਪਿਆ ਸੀ ਉਸ ਨੂੰ ਉਠਾਉਂਦੇ ਨੇ ਕਿ ਪੈਟਰੋਲ ਪਾ ਦੇ ਆ ਕੇ ਬਾਹਰ, ਤੇ ਜਦੋਂ ਸਿਕਿਉਰਟੀ ਗਾਰਡ ਵਿਚਾਰਾ ਨੀਂਦ ਦੇ ਵਿੱਚ ਬਾਹਰ ਪੈਟਰੋਲ ਪਾਉਣ ਲਈ ਆਂਦਾ ਹੈ ਤਾਂ ਇੱਕ ਚੋਰ ਦੇ ਵੱਲੋਂ ਜਾਂ ਇੱਕ ਲੁਟੇਰੇ ਦੇ ਵੱਲੋਂ ਕਹਿ ਲਓ ਕਿ ਉਸੇ ਕਮਰੇ ਦੇ ਵਿੱਚ ਜਾ ਕੇ ਜਿੱਥੇ ਸਿਕਿਉਰਟੀ ਗਾਰਡ ਸੁੱਤਾ ਪਿਆ ਸੀ ਉੱਥੇ ਜਾ ਕੇ ਬਾਰਾਂ ਬੋਰ ਦੀ ਰਾਈਫਲ ਅਤੇ ਪੰਜ ਜਿੰਦਾ ਕਾਰਤੂਸ ਅਤੇ ਸਿਕਿਉਰਟੀ ਗਾਰਡ ਦਾ ਮੋਬਾਈਲ ਫੋਨ ਚੋਰੀ ਕਰ ਲਿਆ ਜਾਂਦਾ ਹੈ। ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਇਹ ਲੁਟੇਰੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸਿਕਿਉਰਟੀ ਗਾਰਡ ਦੇ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੂਰੀ ਵਾਰਦਾਤ bathinda ਦੇ ਵਿੱਚ ਇਸ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੜੀ ਹੀ ਚਲਾਕੀ ਦੇ ਨਾਲ ਇਹ ਲੁਟੇਰੇ petrol pump ਤੇ ਆਉਂਦੇ ਨੇ ਤੇ petrol pump ਤੇ ਆਏ ਸੁੱਤੇ ਹੋਏ ਸਿਕਿਉਰਟੀ ਗਾਰਡ ਨੂੰ ਉਠਾਉਂਦੇ ਨੇ ਕਿ ਬਾਹਰ ਆ ਕੇ ਪੈਟਰੋਲ ਪਾ ਦੇ, ਤੇ ਜਿਵੇਂ ਹੀ ਸਿਕਿਉਰਟੀ ਗਾਰਡ ਬਾਹਰ ਆਂਦਾ ਏ ਤਾਂ ਇੱਕ ਲੁਟੇਰਾ ਉਸਦੇ ਕਮਰੇ ਦੇ ਵਿੱਚ ਜਾ ਕੇ ਬਾਰਾਂ ਬੋਰ ਦੀ ਰਾਈਫਲ, ਪੰਜ ਜਿੰਦਾ ਕਾਰਤੂਸ ਅਤੇ ਉਸ ਦਾ ਮੋਬਾਈਲ ਫੋਨ ਚੁੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਵਾਰਦਾਤ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੱਸ ਦਈਏ ਕਿ bathinda ਦੇ ਜੋਧਪੁਰ ਰਮਾਣਾ ਪਿੰਡ ਦੇ ਕੋਲ ਰਿਲਾਇੰਸ petrol pump ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਨੀਂਦ ਦੇ ਵਿੱਚ ਜਿਹੜਾ ਸਿਕਿਉਰਟੀ ਗਾਰਡ ਸੀਗਾ ਇਸ ਦਾ ਫਾਇਦਾ ਚੁੱਕਦੇ ਹੋਏ ਇਹ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਲਗਾਤਾਰ ਸੂਬੇ ਦੇ ਵਿੱਚ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚੋਰਾਂ ਲੁਟੇਰਿਆਂ ਦਾ ਆਤੰਕ ਜਿਹੜਾ ਆ ਸੂਬੇ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ bathinda ਪੁਲਿਸ ਇਸ ਪੂਰੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ bathinda ਪੁਲਿਸ ਨੇ, ਤੇ bathinda ਪੁਲਿਸ ਵੱਲੋਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਜਿਸ ਦੇ ਤਹਿਤ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਤੇ ਐਸਪੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕੀ ਕੁਝ ਕਿਹਾ ਹੈ, ਪੁਲਿਸ ਦੇ ਵੱਲੋਂ ਕੀ ਜਾਂਚ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਥਾਣਾ ਸਦਰ bathinda ਦਾ ਏਰੀਆ ਹੈਗਾ, ਜਿਹਦੇ ਵਿੱਚ ਜੋਧਪੁਰ ਪਰਮਾਣਾ ਪਿੰਡ ਪੈਂਦਾ। ਉੱਥੇ ਰਾਤ ਨੂੰ ਤਕਰੀਬਨ ਦੋ ਸਵਾ ਦੋ ਦੇ ਕਰੀਬ ਜਿਹੜੇ ਹੈਗੇ ਤਿੰਨ ਨੌਜਵਾਨ ਮੋਟਰਸਾਈਕਲ ਦੇ ਉੱਪਰ petrol pump ਤੇ ਆਉਂਦੇ ਆ ਤੇ ਜਦ ਉਹਨਾਂ ਨੂੰ ਅਹ, ਪੈਟਰੋਲ ਭਰਨ ਵਾਸਤੇ ਜਿਹੜੇ ਹੈਗੇ ਗਾਰਡ ਜਿਹੜਾ ਸੀਗਾ ਉਹਨੂੰ ਕਹਿੰਦੇ ਆ। ਜਦੋਂ ਪੈਟਰੋਲ ਭਰਨ ਵਾਸਤੇ ਜਾਂਦਾ ਤਾਂ ਉਹਦੀ ਜਿਹੜੀ ਹੈਗੀ ਰਾਈਫਲ ਜਿਹੜੀ ਹੈਗੀ ਤੇ ਨਾਲ ਇੱਕ ਬੈਗ ਜਿਹੜਾ ਚੋਰੀ ਕਰਕੇ ਉੱਥੋਂ ਲੈ ਜਾਂਦੇ ਆ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ bathinda ਵੱਲੋਂ ਅਹ ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ। ਸਾਡੀ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਨੇ, ਥਾਣਾ ਸਦਰ bathinda ਦੀ ਟੀਮ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ, ਡੀਐਸਪੀ ਡੀ ਸਾਹਿਬ, ਡੀਐਸਪੀ ਦਿਹਾਤੀ, ਇਹ ਸਾਰੀਆਂ ਟੀਮਾਂ ਸਾਡੀ ਜਿਹੜੀ ਹੈਗੀ ਇਸ ਅਹ, ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵਾਰਦਾਤ ਨੂੰ ਟਰੇਸ ਕਰ ਰਹੇ ਆ। ਸਾਡੀ ਕੋਸ਼ਿਸ਼ ਹੈ ਵੀ ਜਲਦੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਟਰੇਸ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਰਾਉਂਡ ਸੀ ਤੇ ਕਿੰਨੇ ਕਿੰਨੇ ਵੈਪਨ ਸੀ, ਕਿਹੜੀ ਵੈਪਨ ਸੀ?
ਇੱਕ ਰਾਈਫਲ ਸੀਗੀ ਜਿਹੜੀ ਅਰਾਊਂਡ ਸ਼ਾਇਦ ਚਾਰ ਜਾਂ ਪੰਜ ਸੀਗੇ ਤੇ ਬੈਗ ਦੇ ਵਿੱਚ ਉਹਦਾ ਕੋਈ ਅਹ, ਸ਼ਾਇਦ ਮੋਬਾਈਲ ਫੋਨ ਜਾਂ ਕੁਝ ਹੋਰ ਅਹ, ਸਮਾਨ ਵੀ ਸੀਗਾ, ਨਕਦੀ ਵਗੈਰਾ ਨਹੀਂ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸੀਗਾ।
ਇਹ ਖੋਹ ਕੇ ਲੱਗੀ ਹੈ ਜਾਂ ਵੈਸੇ ਚੋਰੀ ਕਰਕੇ?
ਨਹੀਂ, ਖੋਹ ਤਾਂ ਹੁੰਦੀ ਜਦੋਂ ਹੱਥ ਦੇ ਵਿੱਚੋਂ ਕੋਈ ਚੀਜ਼ ਸਨੈਚ ਕਰਨੀ। ਜਦੋਂ ਬੰਦਾ ਉਹ petrol pump ਤੇਲ ਭਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਰਾਈਫਲ ਜਿਹੜੀ ਆਪਣੀ ਅੰਦਰ ਛ- ਅਹ ਛੱਡ ਕੇ ਗਿਆ, ਚਲਾ ਗਿਆ। ਉਹ ਫਿਰ ਅੰਦਰ ਐਂਟਰ ਹੁੰਦੇ ਆ, ਅੰਦਰੋਂ ਐਂਟਰ ਕਰਕੇ ਜਿਹੜੀ ਉਹਦੀ ਰਾਈਫਲ ਚੋਰੀ ਕਰਕੇ ਲੈ ਕੇ ਗਏ।
ਇਹ ਸਿਕਿਉਰਟੀ ਗਾਰਡ ਦੀ ਪਾ ਰਹੇ ਰਾਤ ਨੂੰ?
ਹਾਂਜੀ ਜੀ, ਸਿਕਿਉਰਟੀ ਗਾਰਡ ਸੀਗਾ ਬੰਦਾ ਆਪਣਾ। ਹਾਂ, ਇਹ ਜਿਹੜੀ ਪਿਛਲੀ ਵਾਰਦਾਤ ਸੀਗੀ ਉਹ ਵੀ ਸਾਡੇ ਵੱਲੋਂ ਟਰੇਸ ਕਰ ਲਈ ਗਈ ਸੀਗੀ ਤੇ ਇਸ ਸੰਬੰਧੀ ਵੀ ਜਿਹੜੀ ਹੈਗੀ ਸਾਡੇ ਵੱਲ ਵੱਖ ਵੱਖ ਟੀਮਾਂ ਲਗਾ ਦਿੱਤੀਆਂ ਗਈਆਂ ਤੇ ਜਲਦੀ ਇਸ ਨੂੰ ਟਰੇਸ ਕਰ ਲਿਆ।
ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਰੋਜ਼ਾਨਾ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ bathinda ਤੋਂ ਸਾਹਮਣੇ ਆਇਆ, ਜਿੱਥੇ ਤਿੰਨ ਲੁਟੇਰੇ ਜਾਂ ਫਿਰ ਤਿੰਨ ਚੋਰ ਕਹਿ ਲਓ ਜਿਹੜੇ petrol pump ਤੇ ਆਂਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। CCTV ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ petrol pump ਤੇ CCTV ਲੱਗੇ ਹੋਏ ਸੀ, ਉਸ ਦੇ ਵਿੱਚ ਪੂਰੀ ਵਾਰਦਾਤ ਕੈਦ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਲੁਟੇਰੇ ਪਹਿਲੇ petrol pump ਤੇ ਆਂਦੇ ਨੇ, ਸਿਕਿਉਰਟੀ ਗਾਰਡ ਜਿਹੜਾ ਸੁੱਤਾ ਪਿਆ ਸੀ ਉਸ ਨੂੰ ਉਠਾਉਂਦੇ ਨੇ ਕਿ ਪੈਟਰੋਲ ਪਾ ਦੇ ਆ ਕੇ ਬਾਹਰ, ਤੇ ਜਦੋਂ ਸਿਕਿਉਰਟੀ ਗਾਰਡ ਵਿਚਾਰਾ ਨੀਂਦ ਦੇ ਵਿੱਚ ਬਾਹਰ ਪੈਟਰੋਲ ਪਾਉਣ ਲਈ ਆਂਦਾ ਹੈ ਤਾਂ ਇੱਕ ਚੋਰ ਦੇ ਵੱਲੋਂ ਜਾਂ ਇੱਕ ਲੁਟੇਰੇ ਦੇ ਵੱਲੋਂ ਕਹਿ ਲਓ ਕਿ ਉਸੇ ਕਮਰੇ ਦੇ ਵਿੱਚ ਜਾ ਕੇ ਜਿੱਥੇ ਸਿਕਿਉਰਟੀ ਗਾਰਡ ਸੁੱਤਾ ਪਿਆ ਸੀ ਉੱਥੇ ਜਾ ਕੇ ਬਾਰਾਂ ਬੋਰ ਦੀ ਰਾਈਫਲ ਅਤੇ ਪੰਜ ਜਿੰਦਾ ਕਾਰਤੂਸ ਅਤੇ ਸਿਕਿਉਰਟੀ ਗਾਰਡ ਦਾ ਮੋਬਾਈਲ ਫੋਨ ਚੋਰੀ ਕਰ ਲਿਆ ਜਾਂਦਾ ਹੈ। ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਇਹ ਲੁਟੇਰੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸਿਕਿਉਰਟੀ ਗਾਰਡ ਦੇ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੂਰੀ ਵਾਰਦਾਤ bathinda ਦੇ ਵਿੱਚ ਇਸ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੜੀ ਹੀ ਚਲਾਕੀ ਦੇ ਨਾਲ ਇਹ ਲੁਟੇਰੇ petrol pump ਤੇ ਆਉਂਦੇ ਨੇ ਤੇ petrol pump ਤੇ ਆਏ ਸੁੱਤੇ ਹੋਏ ਸਿਕਿਉਰਟੀ ਗਾਰਡ ਨੂੰ ਉਠਾਉਂਦੇ ਨੇ ਕਿ ਬਾਹਰ ਆ ਕੇ ਪੈਟਰੋਲ ਪਾ ਦੇ, ਤੇ ਜਿਵੇਂ ਹੀ ਸਿਕਿਉਰਟੀ ਗਾਰਡ ਬਾਹਰ ਆਂਦਾ ਏ ਤਾਂ ਇੱਕ ਲੁਟੇਰਾ ਉਸਦੇ ਕਮਰੇ ਦੇ ਵਿੱਚ ਜਾ ਕੇ ਬਾਰਾਂ ਬੋਰ ਦੀ ਰਾਈਫਲ, ਪੰਜ ਜਿੰਦਾ ਕਾਰਤੂਸ ਅਤੇ ਉਸ ਦਾ ਮੋਬਾਈਲ ਫੋਨ ਚੁੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਵਾਰਦਾਤ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੱਸ ਦਈਏ ਕਿ bathinda ਦੇ ਜੋਧਪੁਰ ਰਮਾਣਾ ਪਿੰਡ ਦੇ ਕੋਲ ਰਿਲਾਇੰਸ petrol pump ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਨੀਂਦ ਦੇ ਵਿੱਚ ਜਿਹੜਾ ਸਿਕਿਉਰਟੀ ਗਾਰਡ ਸੀਗਾ ਇਸ ਦਾ ਫਾਇਦਾ ਚੁੱਕਦੇ ਹੋਏ ਇਹ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਲਗਾਤਾਰ ਸੂਬੇ ਦੇ ਵਿੱਚ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚੋਰਾਂ ਲੁਟੇਰਿਆਂ ਦਾ ਆਤੰਕ ਜਿਹੜਾ ਆ ਸੂਬੇ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ bathinda police ਇਸ ਪੂਰੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ bathinda police ਨੇ, ਤੇ bathinda police ਵੱਲੋਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਜਿਸ ਦੇ ਤਹਿਤ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਤੇ ਐਸਪੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕੀ ਕੁਝ ਕਿਹਾ ਹੈ, ਪੁਲਿਸ ਦੇ ਵੱਲੋਂ ਕੀ ਜਾਂਚ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਅਹ, ਥਾਣਾ ਸਦਰ bathinda ਦਾ ਏਰੀਆ ਹੈਗਾ, ਜਿਹਦੇ ਵਿੱਚ ਜੋਧਪੁਰ ਪਰਮਾਣਾ ਪਿੰਡ ਪੈਂਦਾ। ਉੱਥੇ ਰਾਤ ਨੂੰ ਤਕਰੀਬਨ ਦੋ ਸਵਾ ਦੋ ਦੇ ਕਰੀਬ ਜਿਹੜੇ ਹੈਗੇ ਤਿੰਨ ਨੌਜਵਾਨ ਮੋਟਰਸ- ਅਹ ਮੋਟਰਸਾਈਕਲ ਦੇ ਉੱਪਰ petrol pump ਤੇ ਆਉਂਦੇ ਆ ਤੇ ਜਦ ਉਹਨਾਂ ਨੂੰ ਅਹ, ਅਹ, ਪੈਟਰੋਲ ਭਰਨ ਵਾਸਤੇ ਜਿਹੜੇ ਹੈਗੇ ਗਾਰਡ ਜਿਹੜਾ ਸੀਗਾ ਉਹਨੂੰ ਕਹਿੰਦੇ ਆ। ਜਦੋਂ ਪੈਟਰੋਲ ਭਰਨ ਵਾਸਤੇ ਜਾਂਦਾ ਹੈ ਤਾਂ ਉਹਦੀ ਜਿਹੜੀ ਹੈਗੀ ਰਾਈਫਲ ਜਿਹੜੀ ਹੈਗੀ ਤੇ ਨਾਲ ਇੱਕ ਬੈਗ ਜਿਹੜਾ ਚੋਰੀ ਕਰਕੇ ਉੱਥੋਂ ਲੈ ਜਾਂਦੇ ਆ। ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ bathinda ਵੱਲੋਂ ਅਹ, ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ। ਸਾਡੀ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਨੇ, ਥਾਣਾ ਸਦਰ bathinda ਦੀ ਟੀਮ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ, ਡੀਐਸਪੀ ਡੀ ਸਾਹਿਬ, ਡੀਐਸਪੀ ਦਿਹਾਤੀ, ਇਹ ਸਾਰੀਆਂ ਟੀਮਾਂ ਸਾਡੀ ਜਿਹੜੀ ਹੈਗੀ ਇਸ ਅਹ, ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵਾਰਦਾਤ ਨੂੰ ਟਰੇਸ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਜਲਦੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਟਰੇਸ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਰਾਉਂਡ ਸੀ ਤੇ ਕਿੰਨੇ ਕਿੰਨੇ ਵੈਪਨ ਸੀ, ਕਿਹੜੀ ਵੈਪਨ ਸੀ?
ਇੱਕ ਰਾਈਫਲ ਸੀਗੀ ਜਿਹੜੀ ਅਰਾਊਂਡ ਸ਼ਾਇਦ ਚਾਰ ਜਾਂ ਪੰਜ ਸੀਗੇ ਤੇ ਬੈਗ ਦੇ ਵਿੱਚ ਉਹਦਾ ਕੋਈ ਅਹ, ਸ਼ਾਇਦ ਮੋਬਾਈਲ ਫੋਨ ਜਾਂ ਕੁਝ ਹੋਰ ਅਹ, ਸਮਾਨ ਵੀ ਸੀਗਾ, ਨਕਦੀ ਵਗੈਰਾ ਨਹੀਂ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸੀ।
ਇਹ ਖੋਹ ਕੇ ਲੱਗੀ ਹੈ ਜਾਂ ਵੈਸੇ ਚੋਰੀ ਕਰਕੇ?
ਨਹੀਂ, ਖੋਹ ਤਾਂ ਹੁੰਦੀ ਜਦੋਂ ਹੱਥ ਦੇ ਵਿੱਚੋਂ ਕੋਈ ਚੀਜ਼ ਸਨੈਚ ਕਰਨੀ। ਜਦੋਂ ਬੰਦਾ ਉਹ petrol pump ਤੇਲ ਭਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਰਾਈਫਲ ਜਿਹੜੀ ਆਪਣੀ ਅੰਦਰ ਛ- ਅਹ ਛੱਡ ਕੇ ਗਿਆ, ਚਲਾ ਗਿਆ। ਉਹ ਫਿਰ ਅੰਦਰ ਐਂਟਰ ਹੁੰਦੇ ਆ, ਅੰਦਰੋਂ ਐਂਟਰ ਕਰਕੇ ਜਿਹੜੀ ਉਹਦੀ ਰਾਈਫਲ ਚੋਰੀ ਕਰਕੇ ਲੈ ਕੇ ਗਏ।
ਇਹ ਸਿਕਿਉਰਟੀ ਗਾਰਡ ਦੀ ਪਤਾ ਸੀ ਰਾਤ ਨੂੰ?
ਹਾਂਜੀ ਜੀ, ਸਿਕਿਉਰਟੀ ਗਾਰਡ ਸੀਗਾ ਬੰਦਾ ਆਪਣਾ। ਹਾਂ, ਇਹ ਜਿਹੜੀ ਪਿਛਲੀ ਵਾਰਦਾਤ ਸੀਗੀ ਉਹ ਵੀ ਸਾਡੇ ਵੱਲੋਂ ਟਰੇਸ ਕਰ ਲਈ ਗਈ ਸੀਗੀ ਤੇ ਇਸ ਸੰਬੰਧੀ ਵੀ ਜਿਹੜੀ ਹੈਗੀ ਸਾਡੇ ਵੱਲ ਵੱਖ ਵੱਖ ਟੀਮਾਂ ਲਗਾ ਦਿੱਤੀਆਂ ਗਈਆਂ ਤੇ ਜਲਦੀ ਇਸ ਨੂੰ ਟਰੇਸ ਕਰ ਲਿਆ।
ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਰੋਜ਼ਾਨਾ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ bathinda ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਲੁਟੇਰੇ ਜਾਂ ਫਿਰ ਤਿੰਨ ਚੋਰ ਕਹਿ ਲਓ ਜਿਹੜੇ petrol pump ਤੇ ਆਂਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। CCTV ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ petrol pump ਤੇ CCTV ਲੱਗੇ ਹੋਏ ਸੀ, ਉਸ ਦੇ ਵਿੱਚ ਪੂਰੀ ਵਾਰਦਾਤ ਕੈਦ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਲੁਟੇਰੇ ਪਹਿਲੇ petrol pump ਤੇ ਆਂਦੇ ਨੇ, ਸਿਕਿਉਰਟੀ ਗਾਰਡ ਜਿਹੜਾ ਸੁੱਤਾ ਪਿਆ ਸੀ ਉਸ ਨੂੰ ਉਠਾਉਂਦੇ ਨੇ ਕਿ ਪੈਟਰੋਲ ਪਾ ਦੇ ਆ ਕੇ ਬਾਹਰ, ਤੇ ਜਦੋਂ ਸਿਕਿਉਰਟੀ ਗਾਰਡ ਵਿਚਾਰਾ ਨੀਂਦ ਦੇ ਵਿੱਚ ਬਾਹਰ ਪੈਟਰੋਲ ਪਾਉਣ ਲਈ ਆਂਦਾ ਹੈ ਤਾਂ ਇੱਕ ਚੋਰ ਦੇ ਵੱਲੋਂ ਜਾਂ ਇੱਕ ਲੁਟੇਰੇ ਦੇ ਵੱਲੋਂ ਕਹਿ ਲਓ ਕਿ ਉਸੇ ਕਮਰੇ ਦੇ ਵਿੱਚ ਜਾ ਕੇ, ਜਿੱਥੇ ਸਿਕਿਉਰਟੀ ਗਾਰਡ ਸੁੱਤਾ ਪਿਆ ਸੀ, ਉੱਥੇ ਜਾ ਕੇ ਬਾਰਾਂ ਬੋਰ ਦੀ ਰਾਈਫਲ ਅਤੇ ਪੰਜ ਜਿੰਦਾ ਕਾਰਤੂਸ ਅਤੇ ਸਿਕਿਉਰਟੀ ਗਾਰਡ ਦਾ ਮੋਬਾਈਲ ਫੋਨ ਚੋਰੀ ਕਰ ਲਿਆ ਜਾਂਦਾ ਹੈ। ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਇਹ ਲੁਟੇਰੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸਿਕਿਉਰਟੀ ਗਾਰਡ ਦੇ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੂਰੀ ਵਾਰਦਾਤ bathinda ਦੇ ਵਿੱਚ ਇਸ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੜੀ ਹੀ ਚਲਾਕੀ ਦੇ ਨਾਲ ਇਹ ਲੁਟੇਰੇ petrol pump ਤੇ ਆਉਂਦੇ ਨੇ ਤੇ petrol pump ਤੇ ਆਏ ਸੁੱਤੇ ਹੋਏ ਸਿਕਿਉਰਟੀ ਗਾਰਡ ਨੂੰ ਉਠਾਉਂਦੇ ਨੇ ਕਿ ਬਾਹਰ ਆ ਕੇ ਪੈਟਰੋਲ ਪਾ ਦੇ, ਤੇ ਜਿਵੇਂ ਹੀ ਸਿਕਿਉਰਟੀ ਗਾਰਡ ਬਾਹਰ ਆਂਦਾ ਏ ਤਾਂ ਇੱਕ ਲੁਟੇਰਾ ਉਸਦੇ ਕਮਰੇ ਦੇ ਵਿੱਚ ਜਾ ਕੇ ਬਾਰਾਂ ਬੋਰ ਦੀ ਰਾਈਫਲ, ਪੰਜ ਜਿੰਦਾ ਕਾਰਤੂਸ ਅਤੇ ਉਸ ਦਾ ਮੋਬਾਈਲ ਫੋਨ ਚੁੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਵਾਰਦਾਤ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੱਸ ਦਈਏ ਕਿ bathinda ਦੇ ਜੋਧਪੁਰ ਰਮਾਣਾ ਪਿੰਡ ਦੇ ਕੋਲ ਰਿਲਾਇੰਸ petrol pump ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਨੀਂਦ ਦੇ ਵਿੱਚ ਜਿਹੜਾ ਸਿਕਿਉਰਟੀ ਗਾਰਡ ਸੀਗਾ ਇਸ ਦਾ ਫਾਇਦਾ ਚੁੱਕਦੇ ਹੋਏ ਇਹ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਤਾਂ ਲਗਾਤਾਰ ਸੂਬੇ ਦੇ ਵਿੱਚ ਅਜਿਹੀਆਂ ਵਾਰਦਾਤਾਂ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਚੋਰਾਂ ਲੁਟੇਰਿਆਂ ਦਾ ਆਤੰਕ ਜਿਹੜਾ ਆ ਸੂਬੇ ਦੇ ਵਿੱਚ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਲਗਾਤਾਰ bathinda police ਇਸ ਪੂਰੇ ਮਾਮਲੇ ਸੰਬੰਧੀ ਜਾਂਚ ਸ਼ੁਰੂ ਕਰ ਦਿੱਤੀ ਹੈ bathinda police ਨੇ, ਤੇ bathinda police ਵੱਲੋਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਗਈਆਂ ਨੇ, ਜਿਸ ਦੇ ਤਹਿਤ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾਵੇਗੀ। ਇਸ ਪੂਰੇ ਮਾਮਲੇ ਤੇ ਐਸਪੀ ਐਸਪੀ ਸਿਟੀ ਨਰਿੰਦਰ ਸਿੰਘ ਨੇ ਕੀ ਕੁਝ ਕਿਹਾ ਹੈ, ਪੁਲਿਸ ਦੇ ਵੱਲੋਂ ਕੀ ਜਾਂਚ ਕੀਤੀ ਜਾ ਰਹੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਇਹ ਥਾਣਾ ਸਦਰ bathinda ਦਾ ਏਰੀਆ ਹੈਗਾ, ਜਿਹਦੇ ਵਿੱਚ ਜੋਧਪੁਰ ਪਰਮਾਣਾ ਪਿੰਡ ਪੈਂਦਾ। ਉੱਥੇ ਰਾਤ ਨੂੰ ਤਕਰੀਬਨ ਦੋ ਸਵਾ ਦੋ ਦੇ ਕਰੀਬ ਜਿਹੜੇ ਹੈਗੇ ਤਿੰਨ ਨੌਜਵਾਨ ਮੋਟਰਸਾਈਕਲ ਦੇ ਉੱਪਰ petrol pump ਤੇ ਆਉਂਦੇ ਆ ਤੇ ਜਦ ਉਹਨਾਂ ਨੂੰ ਅਹ, ਪੈਟਰੋਲ ਭਰਨ ਵਾਸਤੇ ਜਿਹੜੇ ਹੈਗੇ ਗਾਰਡ ਜਿਹੜਾ ਸੀਗਾ ਉਹਨੂੰ ਕਹਿੰਦੇ ਆ। ਜਦੋਂ ਪੈਟਰੋਲ ਭਰਨ ਵਾਸਤੇ ਜਾਂਦਾ ਤਾਂ ਉਹਦੀ ਜਿਹੜੀ ਹੈਗੀ ਰਾਈਫਲ ਜਿਹੜੀ ਹੈਗੀ ਤੇ ਨਾਲ ਇੱਕ ਬੈਗ ਜਿਹੜਾ ਚੋਰੀ ਕਰਕੇ ਉੱਥੋਂ ਲੈ ਜਾਂਦੇ ਆ।
ਇਸ ਸੰਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ bathinda ਵੱਲੋਂ ਅਹ, ਵੱਖ-ਵੱਖ ਟੀਮਾਂ ਜਿਹੜੀਆਂ ਗਠਿਤ ਕਰ ਦਿੱਤੀਆਂ ਗਈਆਂ ਨੇ। ਸਾਡੀ ਸੀਆਈਏ ਦੀ ਟੀਮਸ ਲੱਗੀਆਂ ਹੋਈਆਂ ਨੇ, ਥਾਣਾ ਸਦਰ bathinda ਦੀ ਟੀਮ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ, ਡੀਐਸਪੀ ਡੀ ਸਾਹਿਬ, ਡੀਐਸਪੀ ਦਿਹਾਤੀ, ਇਹ ਸਾਰੀਆਂ ਟੀਮਾਂ ਸਾਡੀ ਜਿਹੜੀ ਹੈਗੀ ਇਸ ਅਹ, ਮੁਕੱਦਮਾ ਨੂੰ ਟਰੇਸ ਕਰਨ ਦੇ ਵਿੱਚ ਲੱਗੀਆਂ ਹੋਈਆਂ ਨੇ, ਵਾਰਦਾਤ ਨੂੰ ਟਰੇਸ ਕਰ ਰਹੇ ਹਾਂ। ਸਾਡੀ ਕੋਸ਼ਿਸ਼ ਹੈ ਵੀ ਜਲਦੀ ਜਲਦੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ, ਟਰੇਸ ਕੀਤਾ ਜਾਵੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇ।
ਕਿੰਨੇ ਰਾਉਂਡ ਸੀ ਤੇ ਕਿੰਨੇ ਕਿੰਨੇ ਵੈਪਨ ਸੀ, ਕਿਹੜੀ ਗੱਲ ਸੀ?
ਇੱਕ ਰਾਈਫਲ ਸੀਗੀ ਜਿਹੜੀ ਅਰਾਊਂਡ ਸ਼ਾਇਦ ਚਾਰ ਜਾਂ ਪੰਜ ਸੀਗੇ ਤੇ ਬੈਗ ਦੇ ਵਿੱਚ ਉਹਦਾ ਕੋਈ ਅਹ, ਸ਼ਾਇਦ ਮੋਬਾਈਲ ਫੋਨ ਜਾਂ ਕੁਝ ਹੋਰ ਅਹ, ਸਮਾਨ ਵੀ ਸੀਗਾ, ਨਕਦੀ ਵਗੈਰਾ ਨਹੀਂ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸੀਗਾ।
ਇਹ ਖੋਹ ਕੇ ਲੱਗੀ ਹੈ ਜਾਂ ਵੈਸੇ ਚੋਰੀ ਕਰਕੇ?
ਨਹੀਂ, ਖੋਹ ਤਾਂ ਹੁੰਦੀ ਜਦੋਂ ਹੱਥ ਦੇ ਵਿੱਚੋਂ ਕੋਈ ਚੀਜ਼ ਸਨੈਚ ਕਰਨੀ। ਜਦੋਂ ਬੰਦਾ ਉਹ petrol pump ਤੇਲ ਭਰਨ ਵਾਸਤੇ ਬਾਹਰ ਜਾਂਦਾ ਹੈ ਤਾਂ ਰਾਈਫਲ ਜਿਹੜੀ ਆਪਣੀ ਅੰਦਰ ਛ- ਅਹ, ਛੱਡ ਕੇ ਗਿਆ, ਚਲਾ ਗਿਆ। ਉਹ ਫਿਰ ਅੰਦਰ ਐਂਟਰ ਹੁੰਦੇ, ਅੰਦਰੋਂ ਐਂਟਰ ਕਰਕੇ ਜਿਹੜੀ ਉਹਦੀ ਰਾਈਫਲ ਚੋਰੀ ਕਰਕੇ ਲੈ ਕੇ ਗਿਆ।
ਇਹ ਸਿਕਿਉਰਟੀ ਗਾਰਡ ਦੀ ਪਾ ਰਹੇ ਰਾਤ ਨੂੰ?
ਹਾਂਜੀ ਜੀ, ਸਿਕਿਉਰਟੀ ਗਾਰਡ ਸੀਗਾ ਬੰਦਾ ਆਪਣਾ। ਹਾਂ, ਇਹ ਜਿਹੜੀ ਪਿਛਲੀ ਵਾਰਦਾਤ ਸੀਗੀ ਉਹ ਵੀ ਸਾਡੇ ਵੱਲੋਂ ਟਰੇਸ ਕਰ ਲਈ ਗਈ ਸੀਗੀ ਤੇ ਇਸ ਸੰਬੰਧੀ ਵੀ ਜਿਹੜੀ ਹੈਗੀ ਸਾਡੇ ਵੱਲ ਵੱਖ ਵੱਖ ਟੀਮਾਂ ਲਗਾ ਦਿੱਤੀਆਂ ਗਈਆਂ ਤੇ ਜਲਦੀ ਇਸ ਨੂੰ ਟਰੇਸ ਕਰ ਲਿਆ।
ਨਮਸਕਾਰ, dainik savera ਟੀਵੀ ਦੇਖ ਰਹੇ ਹੋ ਤੁਸੀਂ। ਤਾਂ ਚੋਰਾਂ ਲੁਟੇਰਿਆਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਰੋਜ਼ਾਨਾ ਇਹਨਾਂ ਦੇ ਵੱਲੋਂ ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। ਤਾਜ਼ਾ ਮਾਮਲਾ bathinda ਤੋਂ ਸਾਹਮਣੇ ਆਇਆ ਹੈ, ਜਿੱਥੇ ਤਿੰਨ ਲੁਟੇਰੇ ਜਾਂ ਫਿਰ ਤਿੰਨ ਚੋਰ ਕਹਿ ਲਓ ਜਿਹੜੇ petrol pump ਤੇ ਆਂਦੇ ਨੇ ਤੇ ਵੱਡੀ ਵਾਰਦਾਤ ਨੂੰ ਅੰਜਾਮ ਦੇ ਜਾਂਦੇ ਨੇ। CCTV ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਿਹੜੇ petrol pump ਤੇ CCTV ਲੱਗੇ ਹੋਏ ਸੀ ਉਸ ਦੇ ਵਿੱਚ ਪੂਰੀ ਵਾਰਦਾਤ ਕੈਦ ਹੋ ਗਈ ਹੈ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤਿੰਨ ਲੁਟੇਰੇ ਪਹਿਲੇ petrol pump ਤੇ ਆਂਦੇ ਨੇ, ਸਿਕਿਉਰਟੀ ਗਾਰਡ ਜਿਹੜਾ ਸੁੱਤਾ ਪਿਆ ਸੀ ਉਸ ਨੂੰ ਉਠਾਉਂਦੇ ਨੇ ਕਿ ਪੈਟਰੋਲ ਪਾ ਦੇ ਆ ਕੇ ਬਾਹਰ, ਤੇ ਜਦੋਂ ਸਿਕਿਉਰਟੀ ਗਾਰਡ ਵਿਚਾਰਾ ਨੀਂਦ ਦੇ ਵਿੱਚ ਬਾਹਰ ਪੈਟਰੋਲ ਪਾਉਣ ਲਈ ਆਂਦਾ ਹੈ ਤਾਂ ਇੱਕ ਚੋਰ ਦੇ ਵੱਲੋਂ ਜਾਂ ਇੱਕ ਲੁਟੇਰੇ ਦੇ ਵੱਲੋਂ ਕਹਿ ਲਓ ਕਿ ਉਸੇ ਕਮਰੇ ਦੇ ਵਿੱਚ ਜਾ ਕੇ ਜਿੱਥੇ ਸਿਕਿਉਰਟੀ ਗਾਰਡ ਸੁੱਤਾ ਪਿਆ ਸੀ ਉੱਥੇ ਜਾ ਕੇ ਬਾਰਾਂ ਬੋਰ ਦੀ ਰਾਈਫਲ ਅਤੇ ਪੰਜ ਜਿੰਦਾ ਕਾਰਤੂਸ ਅਤੇ ਸਿਕਿਉਰਟੀ ਗਾਰਡ ਦਾ ਮੋਬਾਈਲ ਫੋਨ ਚੋਰੀ ਕਰ ਲਿਆ ਜਾਂਦਾ ਹੈ। ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦੇ ਕੇ ਜਿਹੜੇ ਇਹ ਲੁਟੇਰੇ ਨੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਸਿਕਿਉਰਟੀ ਗਾਰਡ ਦੇ ਵੱਲੋਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਉਹਨਾਂ ਦਾ ਪਿੱਛਾ ਕਰਨ ਦੀ ਕੋਸ਼ਿਸ਼ ਵੀ ਕੀਤੀ ਜਾਂਦੀ ਆ, ਪਰ ਇਸ ਵੱਡੀ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਲੁਟੇਰੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਪੂਰੀ ਵਾਰਦਾਤ bathinda ਦੇ ਵਿੱਚ ਇਸ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੜੀ ਹੀ ਚਲਾਕੀ ਦੇ ਨਾਲ ਇਹ ਲੁਟੇਰੇ petrol pump ਤੇ ਆਉਂਦੇ ਨੇ ਤੇ petrol pump ਤੇ ਆਏ ਸੁੱਤੇ ਹੋਏ ਸਿਕਿਉਰਟੀ ਗਾਰਡ ਨੂੰ ਉਠਾਉਂਦੇ ਨੇ ਕਿ ਬਾਹਰ ਆ ਕੇ ਪੈਟਰੋਲ ਪਾ ਦੇ, ਤੇ ਜਿਵੇਂ ਹੀ ਸਿਕਿਉਰਟੀ ਗਾਰਡ ਬਾਹਰ ਆਂਦਾ ਏ ਤਾਂ ਇੱਕ ਲੁਟੇਰਾ ਉਸਦੇ ਕਮਰੇ ਦੇ ਵਿੱਚ ਜਾ ਕੇ ਬਾਰਾਂ ਬੋਰ ਦੀ ਰਾਈਫਲ, ਪੰਜ ਜਿੰਦਾ ਕਾਰਤੂਸ ਅਤੇ ਉਸ ਦਾ ਮੋਬਾਈਲ ਫੋਨ ਚੁੱਕ ਕੇ ਫਰਾਰ ਹੋ ਜਾਂਦੇ ਨੇ। ਤਾਂ ਪੂਰੀ ਵਾਰਦਾਤ petrol pump ਤੇ ਲੱਗੇ CCTV ਕੈਮਰਿਆਂ ਦੇ ਵਿੱਚ ਕੈਦ ਹੋ ਗਈ ਆ। ਤਾਂ ਦੱਸ ਦਈਏ ਕਿ bathinda ਦੇ ਜੋਧਪੁਰ ਰਮਾਣਾ ਪਿੰਡ ਦੇ ਕੋਲ ਰਿਲਾਇੰਸ petrol pump ਤੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਨੀਂਦ ਦੇ ਵਿੱਚ ਜਿਹੜਾ ਸਿਕਿਉਰਟੀ ਗਾਰਡ ਸੀਗਾ ਇਸ ਦਾ ਫਾਇਦਾ ਚੁੱਕਦੇ ਹੋਏ ਇਹ ਲੁਟੇਰੇ ਵੱਡੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ।